ਜਲੰਧਰ ਵਿੱਚ ਵਾਪਰਿਆ ਭਿਆਨਕ ਹਾਦਸਾ, ਟਿੱਪਰ ਨੇ ਕੁਚਲਿਆ ਵਿਅਕਤੀ ਦਾ ਸਿਰ, ਸੜਕ ਤੇ ਖਿਲਰਿਆ ਹੈ ਖੂਨ ਹੀ ਖੂਨ ਤੇ ਮੌਕੇ ਤੇ ਹੀ ਹੋ ਗਈ ਹੈ ਵਿਅਕਤੀ ਦੀ ਦਰਦਨਾਕ ਮੌਤ। ਜੀ ਹਾਂ, ਇਹ ਹਾਦਸਾ ਜਲੰਧਰ ਵਿਖੇ ਕਪੂਰਥਲਾ ਹਾਈਵੇ ਤੇ ਸਪੋਰਟਸ ਕਾਲਜ ਦੇ ਸਾਹਮਣੇ ਵਾਪਰਿਆ ਹੈ, ਜਿੱਥੇ ਕਿ ਇੱਕ ਵਿਅਕਤੀ ਨੂੰ ਟਿੱਪਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਜਿਸ ਦੇ ਨਾਲ ਟਿੱਪਰ ਵਿਅਕਤੀ ਦੇ ਸਿਰ ਦੇ ਉੱਪਰੋਂ ਦੀ ਲੰਘ ਜਾਂਦਾ ਹੈ ਤੇ ਸੜਕ ਦੇ ਉੱਪਰ ਖੂਨ ਹੀ ਖੂਨ ਖਿੱਲਰ ਜਾਂਦਾ ਹੈ ਤੇ ਇਸ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜੀ ਹਾਂ, ਇਹ ਹਾਦਸਾ ਜਿਸ ਵਿਅਕਤੀ ਦੇ ਨਾਲ ਹੋਇਆ ਹੈ, ਉਹ ਆਪਣੀ ਐਕਟਿਵਾ ਤੇ ਸਵਾਰ ਹੋ ਕੇ ਕਪੂਰਥਲਾ ਚੌਂਕ ਦੇ ਵੱਲ ਜਾ ਰਿਹਾ ਸੀ ਆਪਣੇ ਕਿਸੇ ਕੰਮ ਦੇ ਲਈ ਤੇ ਜਿਸ ਦੌਰਾਨ ਹੀ ਉਸ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ। ਇੱਕ ਟਿੱਪਰ ਉਸ ਦੇ ਸਿਰ ਦੇ ਉੱਪਰ ਦੀ ਲੰਘ ਜਾਂਦਾ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਟਿੱਪਰ ਨਗਰ ਨਿਗਮ ਦਾ ਹੀ ਸੀ, ਜਿਸ ਦੇ ਦੁਆਰਾ ਇਸ ਵਿਅਕਤੀ ਨੂੰ ਟੱਕਰ ਮਾਰੀ ਜਾਂਦੀ ਹੈ ਤੇ ਜਿਸ ਦੌਰਾਨ ਇਸ ਵਿਅਕਤੀ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇੱਥੇ ਦੱਸ ਦਈਏ ਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਇਹ ਇੰਨਾ ਭਿਆਨਕ ਸੀ ਕਿ ਜਿਹੜਾ ਟਿੱਪਰ ਹੈ ਵਿਅਕਤੀ ਦੇ ਸਿਰ ਦੇ ਉੱਪਰ ਦੀ ਲੰਘ ਜਾਂਦਾ ਹੈ, ਜਿਸ ਦੇ ਨਾਲ ਇਸ ਵਿਅਕਤੀ ਦਾ ਜਿਹੜਾ ਸਿਰ ਹੈ ਉਹ ਬੁਰੀ ਤਰ੍ਹਾਂ ਦੇ ਨਾਲ ਕੁਚਲਿਆ ਜਾਂਦਾ ਹੈ ਤੇ ਖੂਨ ਦੇ ਨਾਲ ਇਹ ਗੱਲ ਦੱਸੀ ਜਾ ਰਹੀ ਹੈ ਕਿ ਜਿਹੜੀ ਸੜਕ ਹੈ ਬਹੁਤ ਬੁਰੀ ਤਰ੍ਹਾਂ ਭਿੱਜ ਗਈ ਹੈ। ਉਹਦੇ ਸਿਰ ਦੇ ਵਿੱਚੋਂ ਖੂਨ ਰਿਸ ਰਿਸ ਕੇ ਆਲਾ ਦੁਆਲਾ ਪੂਰਾ ਖੂਨ ਦੇ ਨਾਲ ਗਿੱਲਾ ਹੋ ਗਿਆ ਤੇ ਇਸ ਵਿਅਕਤੀ ਦੇ ਸਿਰ ਦੇ ਵਿੱਚੋਂ ਸਾਰੇ ਦਾ ਸਾਰਾ ਖੂਨ ਨਿਕਲ ਗਿਆ, ਜਿਸ ਕਰਕੇ ਇਸ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇੱਥੇ ਦੱਸ ਦਈਏ ਕਿ ਜਦੋਂ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਮਿਲੀ ਤਾਂ ਲਗਭਗ 40 ਮਿੰਟਾਂ ਦੇ ਬਾਅਦ ਪੁਲਿਸ ਇੱਥੇ ਪਹੁੰਚ ਗਈ ਹੈ ਤੇ ਹੁਣ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਦੀ ਜਿਹੜੀ ਪਛਾਣ ਹੈ ਉਹ ਰਾਜਨਗਰ ਦੇ ਰਹਿਣ ਵਾਲੇ ਦੇ ਤੌਰ ਤੇ ਹੋਈ ਹੈ ਤੇ ਪੁਲਿਸ ਨੇ ਇਸ ਵਿਅਕਤੀ ਦੀ ਐਕਟਿਵਾ ਦਾ ਜਿਹੜਾ ਨੰਬਰ ਹੈ ਉਹ ਵੀ ਜਨਤਕ ਕੀਤਾ ਹੈ। ਪੁਲਿਸ ਨੇ ਦੱਸਿਆ ਹੈ ਕਿ ਇਸ ਵਿਅਕਤੀ ਦੀ ਐਕਟਿਵਾ ਦਾ ਨੰਬਰ PB 08 CR 8269 ਹੈ। ਉਹਨਾਂ ਨੇ ਕਿਹਾ ਹੈ ਕਿ ਜਾਣਕਾਰੀ ਅਗਰ ਪਰਿਵਾਰ ਤੱਕ ਪਹੁੰਚਦੀ ਹੈ ਤੇ ਪਰਿਵਾਰ ਇੱਥੇ ਜਲਦ ਤੋਂ ਜਲਦ ਸੰਪਰਕ ਕਰੇ, ਕਿਉਂਕਿ ਅਜੇ ਤੱਕ ਇਸ ਵਿਅਕਤੀ ਦੇ ਨਾਮ ਦਾ ਕੁਝ ਪਤਾ ਨਹੀਂ ਲੱਗਿਆ ਔਰ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਜਿਹੜਾ ਹੈ ਉਹ ਰਾਜਨਗਰ ਦਾ ਰਹਿਣ ਵਾਲਾ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਟਿੱਪਰ ਇਸ ਵਿਅਕਤੀ ਦੇ ਨਾਲ ਟਕਰਾਇਆ ਹੈ, ਜਿਸ ਨਾਲ ਟੱਕਰ ਹੋਈ ਹੈ, ਉਹ ਨਗਰ ਨਿਗਮ ਦਾ ਹੀ ਇੱਕ ਟਿੱਪਰ ਹੈ, ਜਿਹੜਾ ਕਿ ਸ਼ਾਇਦ ਕੋਈ ਕੰਮ ਚੱਲ ਰਿਹਾ ਹੋਵੇਗਾ, ਜਿਸ ਦੇ ਕਰਕੇ ਇਹ ਜਿਹੜਾ ਟਿੱਪਰ ਹੈ ਇੱਥੇ ਖੜਾ ਸੀ ਜਾਂ ਕੋਈ ਕੰਮ ਕਾਰ ਇਸ ਦੇ ਦੁਆਰਾ ਕੀਤਾ ਜਾ ਰਿਹਾ ਸੀ। ਅਸੀਂ ਆਮ ਤੌਰ ਤੇ ਹੀ ਅਜਿਹੀਆਂ ਘਟਨਾਵਾਂ ਸੁਣਦੇ ਹਾਂ ਜਿੱਥੇ ਦੇ ਵਿੱਚ ਸੜਕੀ ਹਾਦਸੇ ਹੁੰਦੇ ਰਹਿੰਦੇ ਨੇ, ਜਾਂ ਤਾਂ ਕੋਈ ਵਿਅਕਤੀ ਅਣਗਹਿਲੀ ਦੇ ਨਾਲ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਜਾਂ ਫਿਰ ਕੋਈ ਸਾਧਨ ਜਿਹੜਾ ਕਿ ਸੜਕ ਦੇ ਉੱਪਰ ਖੜਾ ਹੁੰਦਾ ਹੈ ਜਿਸ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਕਰਕੇ ਭਿਆਨਕ ਹਾਦਸੇ ਵਾਪਰ ਜਾਂਦੇ ਨੇ। ਬੀਤੇ ਦਿਨ ਹੀ ਅਸੀਂ ਅਜੇ ਇੱਕ ਘਟਨਾ ਸੁਣੀ ਸੀ ਜਿਸ ਦੇ ਦੌਰਾਨ ਇਹ ਗੱਲ ਹੋਈ ਸੀ ਕਿ ਕੋਈ ਸਾਧਨ ਜਿਹੜਾ ਕਿ ਸੜਕ ਦੇ ਸਾਈਡ ਤੇ ਬੇਸ਼ੱਕ ਖੜਾ ਸੀ, ਪਰ ਉਸ ਦੇ ਨਾਲ ਹੀ ਸਵੇਰੇ ਇੱਕ ਹਾਦਸਾ ਵਾਪਰਦਾ ਹੈ ਤੇ ਫਿਰ ਉਸ ਜਿਹੜਾ ਸਾਧਨ ਉਸ ਨੂੰ ਹਟਾਇਆ ਨਹੀਂ ਜਾਂਦਾ ਤੇ ਸ਼ਾਮ ਪੈਣ ਤੋਂ ਪਹਿਲਾਂ ਪਹਿਲਾਂ ਹੀ ਦੋ ਹੋਰ ਹਾਦਸੇ ਵੀ ਵਾਪਰ ਗਏ ਸਨ, ਕਿਉਂਕਿ ਉਹ ਸਾਧਨ ਉੱਥੇ ਹੀ ਖੜਾ ਸੀ ਤੇ ਆਵਾਜਾਈ ਦੇ ਵਿੱਚ ਲੋਕਾਂ ਨੂੰ ਮੁਸ਼ਕਲ ਆ ਰਹੀ ਸੀ ਤੇ ਇੱਕ ਹੋਰ ਜਿਹੜਾ ਜੋੜਾ ਸੀ ਉਹ ਇਸ ਸਾਧਨ ਦੇ ਨਾਲ ਟਕਰਾ ਗਿਆ ਸੀ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਹੁਣ ਇਸੇ ਹੀ ਦੌਰਾਨ ਜਿਹੜਾ ਇਹ ਵਿਅਕਤੀ ਹੈ ਜਿਸ ਨੂੰ ਕਿ ਇੱਕ ਟਿੱਪਰ ਦੇ ਦੁਆਰਾ ਟੱਕਰ ਮਾਰੀ ਜਾਂਦੀ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਔਰ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਵੀ ਗੱਲ ਸਾਂਝੀ ਕਰ ਦਈਏ ਕਿ ਇਹ ਟਿੱਪਰ ਨਗਰ ਨਿਗਮ ਦਾ ਹੀ ਹੈ, ਜਿਸ ਦੇ ਨਾਲ ਸ਼ਾਇਦ ਸੜਕ ਦੇ ਉੱਪਰ ਕੋਈ ਕੰਮ ਚੱਲ ਰਿਹਾ ਹੋਵੇਗਾ, ਜਿਸ ਕਰਕੇ ਇਸ ਟਿੱਪਰ ਦੀ ਵਰਤੋਂ ਕੀਤੀ ਜਾ ਰਹੀ ਸੀ। ਤੇ ਪਰ ਫਿਲਹਾਲ ਦੀ ਘੜੀ ਦੇ ਵਿੱਚ ਇਸ ਟਿੱਪਰ ਦੇ ਦੁਆਰਾ ਇੱਕ ਵਿਅਕਤੀ ਨੂੰ ਟੱਕਰ ਮਾਰੀ ਗਈ ਹੈ, ਜਿਸ ਕਰਕੇ ਉਸ ਵਿਅਕਤੀ ਦਾ ਸਿਰ ਬੁਰੀ ਤਰ੍ਹਾਂ ਦੇ ਨਾਲ ਕੁਚਲਿਆ ਗਿਆ ਹੈ ਔਰ ਉਸ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਔਰ ਮੌਕੇ ਤੇ ਪਹੁੰਚੀ ਪੁਲਿਸ ਇਸ ਦੀ ਹੁਣ ਜਾਂਚ ਪੜਤਾਲ ਵੀ ਕਰ ਰਹੀ ਹੈ।